ਸਵਾਗਤ ਹੈ ਜੀ ਸਾਰੇ ਵੀਰਾਂ ਦਾ ਆਪਣੇ YouTube channel Dhuri car ਬਾਜ਼ਾਰ ਤੇ ਇੱਕ ਵਾਰੀ ਫਿਰ। ਤੇ ਭਰਾਵਾਂ ਲਈ ਆਪਾਂ ਲੈ ਕੇ ਆਏ ਪੰਜਾਬ ਨੰਬਰ VIP number ਵਾਲੀ car. ਤੋਂ ਪਹਿਲਾਂ ਵੀ ਪਤਾ ਕਰ ਲਓ ਨੋਟ। Dhuri car Bazaar, opposite smart point, TVS ਦੀ ਏਜੰਸੀ, MK bypass road, ਸ਼ਹਿਰ ਲੋਕੇਸ਼ਨ ਧੂਰੀ। ਗੱਡੀ ਕਰੋ ਚੈੱਕ, ਸਿਰਫ ਇੱਕ ਪੀਸ ਪੇਂਟ ਆ, ਬਾਕੀ ਸਾਰੀ ਹੀ ਗੱਡੀ ਓਰੀਜਨਲ ਆ। ਵਿੱਚੋਂ ਆਪਾਂ ਇੰਟੀਰੀਅਰ ਤੇ ਮਾੜੀ ਨਿਗਾਹ ਮਰਾਈਏ ਤੇ ਇੰਟੀਰੀਅਰ ਦੇਖੋ ਜੀ ਗੱਡੀ ਦਾ, ਫਰੈਸ਼ ਨਵੇਂ ਵਰਗਾ, ਨਹੀਂ ਮਿਲਣੀ ਇਹੋ ਜਿਹੀ car. ਸਿਰਫ 60 ਤੋਂ 65,000 ਦੇ ਵਿੱਚ ਚੱਲੀ car ਆ, ਵਿਦ ਰਿਕਾਰਡ ਚੱਲੀ ਆ, ਪਾਵਰ ਵਿੰਡੋ, ਪਾਵਰ ਸਟੀਅਰਿੰਗ, ਦੂਸਰੀ ਕੀ ਗੱਡੀ ਦੇ ਨਾਲ ਆ। ਇਹਦੀ ਸਭ ਤੋਂ ਵੱਡਾ ਸਰਪ੍ਰਾਈਜ਼ ਕੀ ਹੈ ਗੱਡੀ ਦਾ? ਸਰਪ੍ਰਾਈਜ਼ ਕੀ ਹੈ? ਸਰਪ੍ਰਾਈਜ਼ ਹੈ ਇਹ ਗੱਡੀ 'ਚ ਵੀ ਗੱਡੀ ਦੀ ਸਟਿੱਪਣੀ ਅਨਯੂਜ਼ ਆ। ਅੱਜ ਤੱਕ ਗੱਡੀ ਦੀ ਸਟਿੱਪਣੀ ਅਨਯੂਜ਼। ਚੈੱਕ ਕਰੋ ਗੱਡੀ। ਲਓ ਜੀ ਦੇਖੋ, ਪੰਚਿੰਗ ਡੇਟਾਂ ਨਾਲ ਗੱਡੀ ਦੇ। ਲਓ ਜੀ, ਕਨੈਕਟਰ ਸਾਈਡ ਤੋਂ ਮਾੜੀ ਜੀ ਨਿਗਾਹ ਮਾਰ ਲਓ, ਸਿਰਫ ਇੱਕ 1 ਐਂਡ ਹਾਫ ਪੀਸ ਗੱਡੀ ਦਾ, ਆਪਾਂ ਹਾਫ ਪੀਸ ਹੀ ਕਹਿ ਦਿੰਦੇ ਹਾਂ, ਹਾਫ ਪੀਸ ਗੱਡੀ ਦਾ ਪੇਂਟ ਆ। ਲਓ ਜੀ, ਨਿਗਾਹ ਮਾਰ ਲਓ ਕਨੈਕਟਰ ਸਾਈਡ ਤੇ ਗੱਡੀ। ਬਿਲਕੁਲ ਵੀਰੇ ਤੋਹਫਾ ਪੀਸ ਆ, ਲੈ ਜਾਓ ਥੋੜੇ ਟਾਈਮ ਲਈ car, ਫਿਰ ਨਾ ਕਿ ਉਹ ਗੱਡੀ ਮਿਲੀ ਨਹੀਂ, ਕਿਉਂਕਿ ਗੱਡੀ ਬਹੁਤ ਹੀ ਨਵੀਂ ਆ, 13 ਦੇ 12ਵੇਂ ਮਹੀਨੇ ਦੀ। ਆਪਾਂ ਮਾੜੀ ਜਿਹੀ ਬੋਨਟ ਚੱਕ ਕੇ ਗੱਡੀ ਦੇ ਨਿਗਾਹ ਮਰਾ ਦਿੰਦੇ ਆ ਤੁਹਾਨੂੰ ਗੋਡੇ ਪਿੱਲਰ ਦਾ। ਵੈਸੇ ਤਾਂ ਧੂਰੀ car ਬਾਜ਼ਾਰ ਦੇ ਗੋਡੇ ਪਿੱਲਰ ਓਕੇ ਹੁੰਦੇ ਨੇ, ਕੋਈ ਦਿੱਕਤ ਨਹੀਂ, ਫਿਰ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਦੇ ਆ, ਕੱਲ੍ਹ ਨੂੰ ਤੁਹਾਡੇ ਕੋਈ ਮਨ 'ਚ ਸ਼ੰਕਾ ਨਾ ਰਹੇ। ਲਓ ਜੀ, ਨਿਗਾਹ ਮਾਰ ਲਓ ਗੱਡੀ ਤੇ। ਪਹਿਲਾਂ ਤਾਂ ਬੈਟਰੀ ਕਰੋ ਚੈੱਕ, ਸ਼ੀਲਡ ਕਿਸੇ ਪਾਸੇ ਵੀ ਕੋਈ ਲੱਗੀ ਵੱਜੀ ਨਹੀਂ, ਕਿਸੇ ਪਾਸੇ ਵੀ ਐਕਸੀਡੈਂਟ ਨਹੀਂ। ਗੋਡੇ ਕਰੋ ਚੈੱਕ, ਓਰੀਜਨਲ, ਬਿਲਕੁਲ ਤੋਤਾ ਪੀਸ ਆਪਾਂ ਕਹਿ ਸਕਦੇ ਹਾਂ। ਨਵੀਂ car ਆ, ਲੋਨ ਗੱਡੀ ਤੇ 2.5 ਤੋਂ 3 ਲੱਖ ਦਾ ਹੋ ਜਾਊਗਾ, ਸਿਬਲ ਤੁਹਾਡਾ ਓਕੇ ਹੋਣਾ ਚਾਹੀਦਾ। ਤੇ ਲਾਸਟ ਤੇ ਆਪਾਂ ਕਰਦੇ ਹਾਂ ਹੁਣ ਰੇਟ ਦੀ ਗੱਲ। ਗੱਡੀ ਦਾ ਰੇਟ ਆਊਗਾ ਜੀ 4,40,000 ਰੁਪਇਆ, ਪੰਜਾਬ ਦਾ ਨੰਬਰ ਆ ਗੱਡੀ ਦਾ, 12ਵੀਂ ਮਹੀਨੇ ਦੀ ਗੱਡੀ ਆ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ, ਗੱਡੀ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਆ ਵੀਰੇ ਨੈਕਸਟ ਵੀਡੀਓ, ਤਦ ਤੱਕ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।